ਸਤਿ ਸ਼੍ਰੀ ਅਕਾਲ ਜੀ, ਤੁਹਾਡਾ C M K embroidery ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣਾ ਸੂਟ ਲੈ ਕੇ ਆਏ ਹਾਂ। ਪਹਿਲਾਂ ਅਸੀਂ ਕੀਤਾ ਹੈ, ਦੇਖੋ, ਕੱਟ ਵਰਕ ਕੀਤਾ ਹੋਇਆ ਘੇਰੇ ਦੇ ਉੱਤੇ, ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਫਿਰ ਅਸੀਂ ਸੂਟ ਦੇ ਵਿੱਚ ਅਸੀਂ ਬੂਟੀਆਂ ਪਾਈਆਂ ਹੋਈਆਂ ਛੋਟੀਆਂ ਛੋਟੀਆਂ, ਤੇ ਫਿਰ ਇਹਦੀ ਆ ਨੈਕ ਰੈਡੀ ਕੀਤੀ ਹੋਈ ਆ ਬਹੁਤ ਹੀ ਭਾਰੀ। ਦੇਖੋ ਕਿੰਨੀ ਸੋਹਣੀ ਨੈਕ ਰੈਡੀ ਹੋਈ ਆ ਇਹਦੀ। ਜੇ ਤੁਸੀਂ ਵੀ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਕਢਵਾਉਣੇ ਹੋਣ, ਗੂਗਲ ਮੈਪ ਤੇ C M K embroidery ਦੇ ਨਾਂ ਤੇ ਲੋਕੇਸ਼ਨ ਹੈਗੀ ਆ। ਜੇ ਤੁਸੀਂ ਸਾਡੇ ਕੋਲ ਵਿਜ਼ਿਟ ਕਰਨਾ ਚਾਹੁੰਦੇ ਹੋ ਤੇ ਉਸ ਲੋਕੇਸ਼ਨ ਤੇ ਤੁਸੀਂ ਆ ਸਕਦੇ ਹੋ। ਨੈਕਸਟ ਆ ਗਈਆਂ ਆਪਣੀਆਂ ਜੀ ਬਾਹਾਂ, ਜੋ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ। ਇਹ ਦੇਖੋ ਘੇਰਾ, ਉਹੀ ਆਪਾਂ ਬਾਹਾਂ ਕੱਢੀਆਂ ਹੋਈਆਂ ਸੇਮ, ਬਹੁਤ ਹੀ ਸੋਹਣੀਆਂ, ਬਹੁਤ ਹੀ ਸਫਾਈ ਦੇ ਨਾਲ ਕੱਢੀਆਂ ਹੋਈਆਂ। ਇਹ ਆਪਾਂ ਜੀ ਤਿਆਰ ਕੀਤਾ ਹੋਇਆ ਹੱਥ ਵਾਲੀ ਮਸ਼ੀਨ ਦੇ ਉੱਤੇ। ਨਾਲ ਹੀ ਜੀ ਆਪਣਾ ਆ ਗਿਆ ਸਲਵਾਰ, ਸਲਵਾਰ ਦੇ ਪੌਂਚੇ ਆ। ਇਹ ਆਪਾਂ ਪੂਰੀ ਸਲਵਾਰ ਨੂੰ ਰੈਡੀ ਕੀਤਾ ਹੋਇਆ ਹੈ। ਰੈਡੀ ਕਰਕੇ ਫਿਰ ਆਪਾਂ ਪੌਂਚੇ ਕੱਢੇ ਹੋਏ ਆ ਜੀ। ਇਹ ਜੀ ਆਪਾਂ ਹੱਥ ਵਾਲੀ ਮਸ਼ੀਨ ਤੇ ਕੱਢਿਆ ਹੋਇਆ ਹੈ। ਜੇ ਤੁਸੀਂ ਵੀ ਸਾਡੇ ਕੋਲੋਂ ਕਢਵਾਉਣੇ ਚਾਹੁੰਦੇ ਹੋ, ਸਾਡੇ ਕੋਲ ਕੰਪਿਊਟਰ ਵਾਲੀ ਵੀ ਮਸ਼ੀਨ ਹੈਗੀ ਆ ਤੇ ਹੱਥ ਵਾਲੀ ਵੀ ਮਸ਼ੀਨ ਆ। ਜੇ ਤੁਸੀਂ ਜਿਹਦੀ ਵੀ ਜਿਹੜੀ ਮਸ਼ੀਨ ਤੇ ਤੁਸੀਂ ਕਢਵਾਉਣਾ ਚਾਹੁੰਦੇ ਹੋ, ਤੁਸੀਂ ਕਢਵਾ ਸਕਦੇ ਹੋ। ਸਾਡਾ WhatsApp ਦੇ ਉੱਪਰ ਗਰੁੱਪ ਵੀ ਹੈਗਾ ਹੈ। ਜੇ ਤੁਸੀਂ ਉਹਦੇ ਵਿੱਚ ਵੀ ਜੁਆਇਨ ਹੋਣਾ ਚਾਹੁੰਦੇ ਹੋ ਤੇ ਤੁਸੀਂ ਜੁਆਇਨ ਹੋ ਸਕਦੇ ਹੋ। ਸਾਡਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਆਉਂਦਾ ਹੈ, ਉਹਦੇ ਤੇ ਤੁਸੀਂ ਮੈਸੇਜ ਕਰਕੇ ਸਾਡੇ ਨਾਲ WhatsApp ਦੇ ਉੱਤੇ ਜੁਆਇਨ ਹੋ ਸਕਦੇ ਹੋ, ਜਿਸ ਦੇ ਵਿੱਚ ਅਸੀਂ ਨਵੇਂ ਤੋਂ ਨਵਾਂ ਸੋਹਣਾ ਸੋਹਣਾ ਡਿਜ਼ਾਈਨ ਪਾਉਂਦੇ ਹੀ ਰਹਿੰਦੇ ਹਾਂ। ਦੇਖੋ ਕਿੰਨੀ ਵਧੀਆ ਸੂਟ ਰੈਡੀ ਹੋ ਚੁੱਕਾ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਮਿਲ ਸਕਣ।
ਦੁੱਖ ਭੰਜਨ ਤੇਰਾ ਨਾਮ, ਵਾਹਿਗੁਰੂ ਜੀ, ਤੇਰਾ ਨਾਮ ਦੁੱਖਾਂ ਦਾ ਨਾਸ਼
ਤੇ ਹਰ ਇੱਕ ਵੀਡੀਓ ਨੂੰ ਲਾਈਕ ਵੀ, ਸ਼ੇਅਰ ਵੀ ਕਰਿਆ ਕਰੋ ਤੇ ਸਾਡੇ ਕੋਲ ਸੋਹਣੇ ਸੋਹਣੇ ਸੂਟ ਕਢਵਾ ਸਕਦੇ ਹੋ ਤੁਸੀਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਸਤਿ ਸਿਮਰਨ।